ਅੱਜ live ਹੋਏ ਹਾਂ ਬੜੇ ਸਮੇਂ ਬਾਅਦ, ਤੇ ਸਤਿਗੁਰ ਸੱਚੇ ਪਾਤਸ਼ਾਹ ਮਿਹਰ ਕਰਨ ਵੀ ਮੇਰਾ ਨਾ ਪੇਜ ਪੂਜ ਵੀ ਸਭ ਕੁਛ ਇਹਨਾਂ ਨੇ ਬੰਦ ਕੀਤਾ ਹੋਇਆ, ਰੈਸਟ੍ਰਿਕਸ਼ਨਾਂ ਲੱਗੀਆਂ ਹੋਈਆਂ ਹੈ ਨਾ, ਰੀਚ ਆ ਨਾ ਲਾਈਵ ਹੋ ਕਰ ਸਕਦੇ ਹਾਂ, ਨਾ ਉਹਦੇ 'ਤੇ ਕੁਛ ਪਾ ਸਕਦੇ ਹਾਂ, ਯਾਨੀ ਕਿ ਵੀ ਬਹੁਤ ਕੁਛ ਹੀ ਆ ਹੈ ਨਾ। ਅਤੇ ਚਲੋ ਹੋਰ ਵੀ ਸਿੱਖ ਸੰਘਰਸ਼ੀ ਬਹੁਤ ਹੈਗੇ ਆ ਹੈ ਨਾ, ਚਲੋ ਜਿਹੜਾ ਸਿੱਖ ਕੌਮ ਦੀ ਗੱਲ ਕਰੀ ਜਾਂਦੇ ਆ ਜਾਂ ਸਿੱਖ ਕੌਮ ਦੀ ਬਾਬਤ ਵੀ ਆਪਦਾ ਕਿਸੇ ਨਾ ਕਿਸੇ ਢੰਗ ਦੇ ਵਿੱਚ ਰੋਲ ਨਿਭਾ ਰਹੇ ਆ, ਵੀ ਸਤਿਗੁਰ ਸੱਚੇ ਪਾਤਸ਼ਾਹ ਦੀ ਮਿਹਰ ਆ ਉਹਨਾਂ 'ਤੇ ਵੀ ਚਲੋ ਕਾਰਜ ਚੱਲ ਰਹੇ ਆ ਹੈ ਨਾ। ਵੀ ਸਿੱਖ ਕੌਮ ਦੇ ਕਿਹੜਾ ਕਿਸੇ ਨੇ ਖੜ੍ਹ ਜਾਣੇ ਆ ਵੀ ਚੱਲ ਜੇ ਕੋਈ Gurpreet singh Jeon wala ਨਾ ਬੋਲੂਗਾ ਤਾਂ ਇਹ ਕੌਮ ਬੋਲਣੋਂ ਬੰਦ ਹੋ ਜੂਗੀ, ਇਹ ਕੋਈ ਜ਼ਰੂਰੀ ਨਹੀਂ ਗਾ ਹੈ ਨਾ। ਹੁਣ ਬੇਨਤੀ ਇਹ ਸੀਗੀ ਵੀ ਆਪਾਂ ਨੂੰ ਨਾ ਸਮਝਣ ਦੀ ਲੋੜ ਬਹੁਤ ਹੁੰਦੀ ਆ ਵੀ ਆਪਾਂ ਜਿਹੜੀ ਵੀ ਲੜਾਈ ਆ ਜਾਂ ਪਿਛਲੇ ਸਮੇਂ 'ਚ ਜਿਵੇਂ ਹੁਣ ਭਾਨੇ ਸਿੱਧੂ ਨਾਲ ਹੋਇਆ ਅਤੇ ਪੰਜਾਬ ਦੇ ਲੋਕਾਂ ਨੂੰ ਇਹਨਾਂ ਨੇ ਆਵਾਜ਼ਾਂ ਮਾਰੀਆਂ, ਇਕੱਠੇ ਕੀਤਾ ਹੈ ਨਾ। ਇਹੀ ਗੱਲ ਜਦੋਂ ਦੀਪ ਸਿੱਧੂ ਆਇਆ ਸੀ ਅਤੇ ਦੀਪ ਸਿੱਧੂ ਨਾਲ ਵੀ ਵਾਪਰੀ, ਇਹੀ ਬੰਦੇ ਉਹ ਆ ਵੀ ਇਹ ਸਾਰਾ ਯਾਨੀ ਕਿ ਵੀ ਚਲੋ ਆਪਾਂ ਫੇਰ ਦੁਹਰਾਉਣੀ ਨਹੀਂ ਚਾਹੁੰਦੇ ਕਿ ਵੀ ਆਪਾਂ ਵੀ ਇਹ ਕਹੀਏ ਵੀ ਭਾਨਾ ਸਿੱਧੂ ਵੀ ਜਾਂ ਚੋਰ ਹੋਊਗਾ ਜਾਂ ਫਰੇਬੀ ਹੋਊਗਾ ਜਾਂ ਵੀ ਆਪਾਂ ਲੱਖਾ ਸਿਧਾਣਾ, ਪਰ ਇਹਨਾਂ ਦੀ ਸੋਚ ਦਾ ਪੱਧਰ ਆ ਜਿਹੜਾ ਵੀ ਉਹ ਉਰਾਂ ਹੀ ਖੜ੍ਹਾ ਗਾ, ਵੀ ਉਹ ਜਿਹੜੇ ਪੱਧਰ 'ਤੇ ਇਹ ਗੱਲ ਕਰਕੇ ਕਹਿੰਦੇ ਆ ਵੀ ਅਸੀਂ ਵੀ ਵੀ ਇੱਥੋਂ ਐਂ ਕਰ ਲਾਂਗੇ ਵੀ ਜਾਂ ਪੰਜਾਬ ਦੀ ਵੀ ਅਸੀਂ ਸੱਤਾ 'ਚ ਆ ਕੇ ਰਾਜਨੀਤੀ 'ਚ ਆ ਕੇ ਵੀ ਅਸੀਂ ਕੰਮ ਕਰ ਸਕਦੇ ਹਾਂ। ਪਿਛਲੇ ਸਮੇਂ 'ਚ ਨਾ ਮੱਤੇਵਾੜਾ ਦਾ ਇੱਕ ਬੜਾ ਹੋਇਆ ਸੀਗਾ ਵੀ ਹੈ ਨਾ, ਵੀ ਉਹ ਜੰਗਲ ਕੱਟਿਆ ਜਾਊ, ਉੱਥੇ ਲਾਉਣਗੇ, ਉਹ ਪ੍ਰੋਪੋਗੰਡਾ ਸ਼ੁਰੂ ਕਰਕੇ ਵੀ ਉੱਥੇ ਚਲਾਇਆ ਗਿਆ ਹੈ ਨਾ। ਦੀਪ ਸਿੱਧੂ ਨੇ ਕਿਹਾ ਵੀ ਉੱਥੇ ਤਾਂ ਬਣ ਹੀ ਨਹੀਂ ਸਕਦਾ, ਵੀ ਉਹ ਜਗ੍ਹਾ ਹੀ ਹੈ ਨਹੀਂ ਵੀ ਉਸਦੀ, ਬਸ ਕੀ ਵੀ ਤੁਹਾਨੂੰ ਵੀ ਵੀ ਉਹਨਾਂ ਚੀਜ਼ਾਂ 'ਤੇ ਲਾਉਣਾ। ਅਤੇ ਰਾਜਾ ਵੜਿੰਗ ਨੇ ਵੀ ਉਹ ਮੱਤੇਵਾੜਾ ਦਾ ਜਿਹੜਾ ਪਾਸ ਕੀਤਾ ਸੀ ਕਾਂਗਰਸ ਸਰਕਾਰ ਨੇ, ਅਤੇ ਰਾਜਾ ਵੜਿੰਗ ਵੀ ਉੱਥੇ ਬੈਠਾ ਹੈ ਨਾ, ਉਹ ਕਹਿ ਰਿਹਾ ਵੀ ਜਿਹੜੀ ਬਿਊਰੋਕ੍ਰੇਸੀ ਆ ਸਾਨੂੰ ਕੰਮ ਨਹੀਂ ਕਦੇ ਵੀ ਕਰਨ ਦਿੰਦੀ ਗੀ, ਵੀ ਜਿਹੜੀ ਪਿੱਛੇ ਵੀ ਕਈ ਵਾਰੀ ਅਸੀਂ ਚਾਹੀਏ ਵੀ ਤਾਂ ਬਿਊਰੋਕ੍ਰੇਸੀ ਬਿਊਰੋਕ੍ਰੇਸੀ ਕੀ ਹੁੰਦੀ ਆ ਵੀ ਸਮਝਣਾ ਸਾਨੂੰ ਇਹ ਪਊਗਾ ਵੀ ਮੰਨ ਕੇ ਚਲੋ ਵੀ ਕੱਲ੍ਹ ਨੂੰ ਵੀ ਮਾਨ ਸਾਹਿਬ ਵੀ ਆਉਂਦੇ ਆ ਸਾਡੇ ਸਾਹਮਣੇ, ਅਤੇ ਮਾਨ ਸਾਹਿਬ ਵੀ ਇਸ ਚੀਜ਼ ਦਾ ਹੋ ਜਾਂਦਾ ਵੀ ਮਾਨ ਸਾਹਿਬ ਦੀ ਸਰਕਾਰ ਬਣ ਗਈ ਅਤੇ ਫੇਰ ਖਾਲਸਾ ਤਾਂ ਰਾਜ ਫੇਰ ਵੀ ਮੰਗੂਗਾ ਹੀ, ਫੇਰ ਵੀ ਸਿੱਖ ਕੌਮ ਨੂੰ ਤਾਂ ਆਪਦਾ ਰਾਜ ਜਾਂ ਭਾਲਣ ਦੀ ਜਾਂ ਲੋੜ ਪੈਣੀ ਪੈਣੀ ਆ, ਸਿੱਖ ਕੌਮ ਨੂੰ ਤਾਂ ਆਪਦਾ ਰਾਹ ਆਪਦਾ ਤਿਆਰ ਕਰਨਾ ਹੀ ਪਊਗਾ। ਇਸ ਕਾਨੂੰਨ ਸੰਵਿਧਾਨ ਦੇ ਮੁਤਾਬਕ ਕੋਈ ਵੀ ਆ ਵੀ ਜਿਹੜੀ ਚੀਜ਼ ਮੰਨ ਕੇ ਚੱਲੋ ਵੀ ਹੁਣ ਸ਼ੁੱਧਤਾ ਕਿੱਥੇ ਮਿਲੂਗੀ? ਵੀ ਅੱਜ ਜੇ ਕਲਯੁੱਗ ਦਾ ਐਡਾ ਮਾੜਾ ਪ੍ਰਭਾਵ ਆ, ਡੰਗੇ ਤਾਂ ਸਿੱਖ ਪਏ ਆ ਵੀ ਜਿਹੜਾ ਕੁਛ ਸੱਚ ਹੀ ਸੱਚ ਆ ਗੁਰੂ ਦੇ ਦਰ 'ਤੇ, ਵੀ ਉੱਥੇ ਕੋਈ ਫਰੇਬ ਨਹੀਂ, ਕੋਈ ਝੂਠ ਨਹੀਂ, ਹਨਾ। ਤੇ ਜਿਹੜੇ ਬੰਦਿਆਂ ਦਾ ਆਧਾਰ ਹੀ ਜਾਣੀ ਕਿ ਝੂਠ ਸੀਗਾ, ਤੇ ਆਧਾਰ ਹੀ ਉਹਨਾਂ ਨੇ ਝੂਠ ਦੇ ਸਿਰੋਂ ਬਣਾ ਕੇ ਵੀ ਆਪਾਂ ਐਂ ਬਣਾ ਕੇ ਲੋਕਾਂ ਨੂੰ ਲੁੱਟ ਸਕਦੇ ਹਾਂ, ਅਸੀਂ ਐਂ ਬਣਾ ਕੇ ਆ ਵੀ ਝੂਠ ਦਾ ਫਰੇਬ, ਇਹ ਡੈਮੋਕ੍ਰੇਸੀ ਦਿੱਤੀ, ਸਾਰਾ ਕੁਛ ਦਿੱਤਾ, ਹਨਾ। ਇੱਦੂ ਤਾਂ ਮੈਂ ਨਾ ਡਿਕਟੇਟਰਸ਼ਿਪ ਵੀ ਵਧੀਆ ਸੀਗੀ, ਭਾਵੇਂ ਬੇਗਾਨਿਆਂ ਨੇ ਹੀ ਆ ਕੇ ਕੀਤੀ ਹੋਵੇ। ਉਹਨਾਂ ਚੀਜ਼ਾਂ ਨੂੰ ਆਪਾਂ ਨੂੰ ਪੜ੍ਹਨ ਲਈ ਜਾਂ ਸਮਝਣ ਲਈ, ਹਨਾ, ਵੀ ਨੌਲੇਜ ਦੀ ਲੋੜ ਵੀ ਤੁਹਾਨੂੰ ਜਿਹੜਾ ਜਿਹੜਾ ਮਹਾਰਾਜ ਕਹਿੰਦੇ ਜਹ ਕਬੀਰਾ ਜਹ ਲੋਭ ਤਹ ਪਾਪ ਹੈ, ਵੀ ਜਿੱਥੇ ਲੋਭ ਆ ਉੱਥੇ ਪਾਪ ਆ ਨਾ, ਵੀ ਜਿੱਥੇ ਵੀ ਮਾੜੇ ਕਰਮ ਆ ਉੱਥੇ ਕੂੜ ਆ, ਜਿੱਥੇ ਗਿਆਨ ਆ ਉੱਥੇ ਧਰਮ ਆ, ਜਿੱਥੇ ਖਿਮਾ ਉੱਥੇ ਆਪ ਆ, ਉਹ ਪਰਮਾਤਮਾ ਹਨ। ਵੀ ਜਿਹੜਾ ਗਿਆਨ ਆ, ਗਿਆਨ ਚੋਂ ਹੀ ਧਰਮ ਨਿਕਲਦਾ। ਵੀ ਉਹ ਤੁਸੀਂ ਪੜ੍ਹਾਈ ਦੀ ਬਾਬਤ ਲੈ ਲਓ, ਵੀ ਇਸ ਦੁਨੀਆਂਦਾਰੀ ਦੀ ਬਾਬਤ ਲੈ ਲਈਏ ਆਪਾਂ ਵੀ ਹਾਂ ਜੀ ਬਈ ਵੀ ਦੁਨੀਆ ਦੇ ਵਿੱਚ ਕਿਸੇ ਵੀ ਚੀਜ਼ ਦੀ ਨੌਲੇਜ ਆ ਤੇ ਬੰਦਾ ਉਹ ਸਿੱਖ ਜਾਂਦਾ। ਉਵੇਂ ਸਤਿਗੁਰੂ ਸੱਚੇ ਪਾਤਸ਼ਾਹ ਨੇ, ਹਨਾ, ਸਾਨੂੰ ਨੌਲੇਜ ਦਿੱਤੀ ਆ ਜਿਹੜੀ, ਜਾਂ ਸਾਨੂੰ ਗਿਆਨ ਦਿੱਤਾ ਗਾ, ਉਹਦੀ ਆਧਾਰਸ਼ਿਲਾ ਇਹ ਬ੍ਰਹਿਮੰਡ ਆ, ਵੀ ਜੋ ਬ੍ਰਹਮੰਡੇ ਸੋਈ ਪਿੰਡੈ, ਜੋ ਖੋਜੈ ਸੋ ਪਾਵੇ, ਹਨਾ। ਤੇ ਹੁਣ ਉਹ ਪਾਉਣ ਦੀ ਜਾਂ ਗਵਾਉਣ ਦੀ ਜਿਹੜੀ ਤਾਕਤ ਆ ਨਾ, ਵੀ ਉਹ ਕਿਹਦੇ ਕੋਲੇ ਹੈਗੀ ਆ, ਕਿਹਦੇ ਕੋਲੇ ਨਹੀਂ ਗੀ। ਜਿਹੜਾ ਗੁਰੂ ਦੇ ਦਰ 'ਤੇ ਆਨੰਦ 'ਚ ਨਹੀਂ ਆਇਆ ਗਾ ਤੇ ਉਹਨੂੰ ਤਾਂ ਆਨੰਦ ਮਿਲਣਾ ਹੀ ਕਿਤੇ ਨਹੀਂ ਗਾ। ਤੇ ਬਾਕੀ ਜਿਹੜੇ ਹੁਣ ਜਿਵੇਂ ਲੱਖੇ ਦੇ ਮੂੰਹੋਂ ਹੀ ਕਈ ਵਾਰੀ ਸੁਣਿਆ ਗਾ, ਬੜੇ ਵਾਰੀ ਵੀ ਸੁਣਿਆ, ਥੋੜ੍ਹੇ ਵਾਰੀ ਨਹੀਂ ਸੁਣਿਆ, ਵੀ ਅਸੀਂ ਨਹੀਂ ਨਹੀਂ ਬਾਈ ਪੰਥਕ ਨਹੀਂ, ਅਸੀਂ ਕੱਟੜ ਨਹੀਂ, ਅਸੀਂ ਕੱਟੜਤਾ ਨਹੀਂ, ਅਸੀਂ ਲੋਕ ਕੱਟੜ ਨਹੀਂ ਗੇ, ਅਸੀਂ ਦ੍ਰਿੜ ਆ ਆਪਦੀ ਗੁਰੂ ਦੀ ਗੱਲ 'ਤੇ, ਆ ਸਾਨੂੰ ਵਿਸ਼ਵਾਸ ਆਪਦੀ ਗੁਰੂ ਦੀ ਗੱਲ 'ਤੇ, ਸਾਨੂੰ ਉਹ ਚਾਅ ਵੀ ਹਾਂ ਸਾਡਾ ਗੁਰੂ ਸਾਨੂੰ ਵਿਸ਼ਵਾਸ ਦਿਵਾਉਂਦਾ, ਸਾਨੂੰ ਗੁਰੂ ਦੀ ਆਖੀ ਗੱਲ 'ਤੇ ਡਾਢਾ ਵਿਸ਼ਵਾਸ ਆ ਵੀ ਹਾਂ ਸਾਡੇ ਗੁਰੂ ਨੇ, ਕਿਉਂਕਿ ਗੁਰੂ ਝੂਠ ਨਹੀਂ ਮਾਰਦਾ। ਅਸੀਂ ਝੂਠੇ ਹੋ ਸਕਦੇ ਹਾਂ, ਅਸੀਂ ਕੁਛ ਵੀ ਹੋ ਸਕਦੇ ਹਾਂ, ਪਰ ਗੁਰੂ ਸਾਡੇ ਨਾਲ ਫਰੇਬ ਨਹੀਂ ਕਰਦਾ ਗਾ ਕੋਈ ਵੀ, ਤੇ ਨਾ ਸੱਚੇ ਪਾਤਸ਼ਾਹ ਨੇ ਸਿੱਖ ਕੌਮ ਨਾਲ, ਪੰਥ ਨਾਲ, ਇਸ ਨਾਲ ਕੀਤਾ ਗਾ। ਜਿੰਨਾ ਵੀ ਕੁਛ ਦਿੱਤਾ ਇਹ ਪੰਥ ਨੂੰ ਹੀ ਦਿੱਤਾ, ਤੇ ਪੰਥ ਉੱਤੋਂ ਦੀ ਸਾਰਾ ਕੁਛ ਵਾਰਤਾ। ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੋਏ ਤੋਂ ਕਿਆ ਭਇਆ ਜੀਵਤ ਕਈ ਲੱਖ ਹਜ਼ਾਰ, ਵੀ ਕਈ ਲੱਖਾਂ ਹਜ਼ਾਰਾਂ ਮੇਰੇ ਪੁੱਤ ਇੱਥੇ ਸਾਹਮਣੇ ਬੈਠੇ ਆ। ਧੰਨ ਮਾਤਾ ਸੁੰਦਰ ਕੌਰ ਜੀ ਮਾਤਾ ਨੂੰ, ਹਨਾ, ਵੀ ਕਹਿ ਕੇ ਜਦੋਂ ਇਹ ਦੱਸਿਆ, ਤੇ ਫਿਰ ਜੇ ਅੱਜ ਵੀ ਸਾਨੂੰ ਇਸ ਵਡਿਆਈ ਦੀ, ਜੇ ਵਡਿਆਈ ਚੋਂ ਸਾਨੂੰ ਵੇਖ ਕੇ ਤੇ ਜੇ ਅਸੀਂ ਆਪਦੇ ਆਪ ਨੂੰ ਗੁਰੂ ਪੁੱਤਰ ਹੀ ਨਹੀਂ ਮੰਨਦੇ, ਸਾਡੇ ਵਰਗਿਆਂ ਨੂੰ ਇਹੋ ਜਿਹੇ ਮਾੜੇ ਸਮਿਆਂ 'ਚੋਂ ਮਹਾਰਾਜ ਨੇ ਕੱਢ ਕੇ ਵੀ ਐਂ ਦੁਨੀਆ ਦੇ ਸਮਕਸ਼ ਲਿਆ ਕੇ ਰੱਖਤਾ ਵੀ ਜਿੱਥੇ ਕੋਈ ਦੁਨੀਆ ਜਾਣਦੀ ਨਹੀਂ ਸੀਗੀ। ਅਤੇ ਅੱਜ ਸਾਨੂੰ ਸਾਰੇ ਭੈਣ ਭਰਾ ਹੈ ਨਾ ਵੀ ਦੂਰ ਦੂਰ ਤੱਕ ਜਿਨ੍ਹਾਂ ਨਾਲ ਕੋਈ ਕਦੇ ਮੇਲ ਮਾਲ ਮਿਲਾਪ ਨਹੀਂ ਰਿਹਾ, ਉਹ ਵੀਰ ਭੈਣ ਭਰਾ ਵੀ ਸਾਨੂੰ ਦੂਰੋਂ ਪਛਾਣ ਜਾਂਦੇ ਆ। ਵੀ ਜਦੋਂ ਵੀ ਕੋਈ ਗੱਲ ਹੁੰਦੀ ਆ, ਉਹ ਕਹਿ ਦਿੰਦੇ ਆ ਬਾਈ ਯਾਰ ਵੀ ਆਪਾਂ ਤੁਹਾਨੂੰ ਬਾਈ ਯਾਰ ਖਾਲਸਾ ਵੀਰ ਵੇਲੇ ਵੇਖਿਆ ਜਾਂ ਹੈ ਨਾ ਵੀ ਕਿੰਨਾ ਸਮਾਂ ਉਹ ਚੜ੍ਹਦੀ ਕਲਾ ਨਾਲ ਹੈ ਨਾ ਬਿਤਾਇਆ ਸਾਰਿਆਂ ਨਾਲ। ਅਤੇ ਹੁਣ ਜਿਹੜੀਆਂ ਆਪਣੀਆਂ ਜਾਂ ਹੋਰ ਕੋਈ ਖਾਸ ਨਹੀਂ ਹੈ ਨਾ ਵੀ ਇਹ ਸਦਾ ਹੀ ਸਮਝਣਾ ਸਾਨੂੰ ਪਊਗਾ ਵੀ ਉਹ ਕਿਹੜੀ ਦਿਵ ਸ਼ਕਤੀ ਆ ਜਿਹੜੀ ਉਹ ਇਸ ਬ੍ਰਹਿਮੰਡ ਦੇ ਵਿੱਚ ਜਿਹੜੀ ਇੱਕ ਕਾਇਨਾਤ ਨੂੰ ਇੱਕ ਪਾਵਰ ਦਿੰਦੀ ਆ ਹੈ ਨਾ। ਵੀ ਜਿੱਥੇ ਮਹਾਰਾਜ ਕਹਿੰਦੇ ਆ ਸਰਬ ਰੋਗ ਕਾ ਔਖਦ ਨਾਮ ਆ, ਵੀ ਸਾਰੇ ਰੋਗਾਂ ਨੂੰ ਮਿਟਾਉਣ ਵਾਸਤੇ ਵੀ ਇੱਥੇ ਮਹਾਰਾਜ ਕਹਿੰਦੇ ਦੁੱਖ ਦਾਰੂ ਸੁੱਖ ਰੋਗ ਭਇਆ ਜਾ ਸੁੱਖ ਤਾਮ ਨਾ ਹੋਈ। ਵੀ ਸੁੱਖ ਦੁੱਖ ਦਾਰੂ ਉਦੋਂ ਬਣਦਾ ਜੇ ਸੁੱਖਾਂ ਦੀ ਗਾਂਹ ਤਮਾ ਨਾ ਹੋਵੇ। ਵੀ ਇਹ ਨਹੀਂ ਗਾ ਵੀ ਮਹਾਰਾਜ ਤੋਂ ਵੀ ਮਹਾਰਾਜ ਤੋਂ ਵੀ ਮੰਗਣ ਵੀ ਜਾਈਏ ਤੇ ਮਹਾਰਾਜ ਇਹੋ ਜਿਹਾ ਕੀ ਮੰਗੀਏ ਵੀ ਫੇਰ ਮੰਗਣ ਨਾ ਜਾਈਏ, ਵੀ ਇਹੋ ਜਿਹਾ ਕੀ ਮੰਗ ਲਈਏ ਤੇਰੇ ਤੋਂ, ਹਨਾ। ਇਹ ਸੱਚੇ ਸਤਿਗੁਰਾਂ ਦੀ ਵਡਿਆਈ ਆ। ਤੇ ਜਿਹੜਾ ਪੰਜਾਬ ਦਾ ਸੰਘਰਸ਼ ਆ, ਪੰਜਾਬ ਦੀ ਚੜ੍ਹਦੀ ਕਲਾ ਪੰਥ ਨਾਲ ਆ, ਗੁਰੂ ਗ੍ਰੰਥ ਨਾਲ ਆ, ਸਦਾ ਗੁਰੂ ਦੀ ਤਾਬਿਆ 'ਚ ਰਿਹਾ ਕਰੋ, ਬਾਣੀ ਪੜ੍ਹਿਆ ਕਰੋ ਵੱਧ ਤੋਂ ਵੱਧ। ਇਸ ਚੀਜ਼ ਨਾਲ ਹੀ ਆਉਣ ਵਾਲੇ ਸਮੇਂ 'ਚ ਸਾਡਾ ਵਾਧਾ ਹੋ ਸਕਦਾ, ਨਹੀਂ ਨਹੀਂ ਹੋ ਸਕਦਾ। ਚੜ੍ਹਦੀ ਕਲਾ, ਜਿਉਂਦੇ ਵਸਦੇ ਰਹੋ, ਫੇਰ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।